ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ, ਵੈਸੇ ਤਾਂ ਨਾਂ ਹੀ ਗਲਤ ਹੈ, ਮੈਂ ਤੈਨੂੰ ਮੋਹਾਲੀ ਕਹਿੰਦਾ, ਬਣਿਆ ਮੋਹਾਲੀ ਤੇ ਅਸੀਂ ਕਹੀ ਜਾਂਦੇ ਚੰਡੀਗੜ੍ਹ, ਸਰਕਾਰ ਦੇ ਦਸਤਾਵੇਜ਼ ਕਹਿੰਦੇ ਚੰਡੀਗੜ੍ਹ, ਚਲੋ ਉੱਥੇ ਗੜਬੜ ਕਰ ਲਈ। ਇੰਟਰਨੈਸ਼ਨਲ ਏਅਰਪੋਰਟ 1400 ਕਰੋੜ ਰੁਪਏ ਦਾ ਬਣਾਇਆ ਤੇ ਉੱਥੇ ਇੰਟਰਨੈਸ਼ਨਲ ਫਲਾਈਟਾਂ ਹਾਈ ਕੋਰਟ ਦੇ ਡੰਡੇ ਤੋਂ ਬਾਅਦ ਰਸਮੀ ਤੌਰ ਤੇ ਦੋ ਕੁ ਜਾਰੀ ਕਰਤੀਆਂ, ਚਾਲੂ ਕਰਤੀਆਂ, ਸਿੰਗਾਪੁਰ ਤੇ ਐਰਾ ਵਗੈਰਾ। ਤੇ ਜਿਹੜੇ ਪਤਾ ਨਹੀਂਗਾ, ਭਾਰਤ ਸਰਕਾਰ ਨੂੰ ਪਤਾ ਨਹੀਂ, ਪੰਜਾਬ ਸਰਕਾਰ ਨੂੰ ਪਤਾ ਨਹੀਂਗਾ, ਕੈਨੇਡਾ, ਅਮਰੀਕਾ, UK, ਇਸ ਖੇਤਰ ਚੋਂ ਕਿੰਨੇ ਲੋਕ ਜਾਂਦੇ ਨੇ, ਕਿੰਨੇ ਉੱਧਰੋਂ ਪ੍ਰਵਾਸੀ ਆਉਂਦੇ ਨੇ। ਕਦੀ ਇਹ MP ਜਿਹੜੇ ਨੇ ਇਕੱਠੇ ਹੋ ਕੇ ਇਹਨਾਂ ਕਿਹਾ ਨਹੀਂਗਾ ਵੀ ਅਸੀਂ ਅਕਾਲੀ ਬਾਅਦ ਚ ਆ, ਅਸੀਂ ਭਾਜਪਾਈ ਬਾਅਦ ਚ ਆ, ਅਸੀਂ ਆਮ ਆਦਮੀ ਪਾਰਟੀ ਵਾਲੇ ਬਾਅਦ ਚ ਆ, ਕਾਂਗਰਸੀ ਬਾਅਦ ਚ ਆ, ਪਹਿਲੋਂ ਪੰਜਾਬੀ ਆ? ਕਿਉਂ ਨਹੀਂ ਬੋਲਦੇ?
ਇਹ ਲੱਖ ਰੁਪਏ ਦੀ ਗੱਲ ਕਹਿਣਾ ਮੈਂ ਤੁਹਾਨੂੰ, ਜੋ ਤੁਸੀਂ ਕਿਹਾ ਮਿਲੀਅਨ ਡਾਲਰ ਕੁਐਸਚਨ ਹੈ। ਸਾਡੇ ਮੈਂਬਰ ਪਾਰਲੀਮੈਂਟ ਐਵਰੇਜ ਇੱਕ 20 ਕੁ ਲੱਖ
ਜੀ
20 ਕੁ ਲੱਖ ਵੋਟਾਂ ਨੂੰ, 27-28 ਲੱਖ ਪਾਪੂਲੇਸ਼ਨ ਨੂੰ ਰਿਪਰੈਜ਼ੈਂਟ ਕਰਦਾ।
ਰਿਪਰੈਜ਼ੈਂਟ ਕਰਦੇ ਨੇ ਲੋਕਾਂ ਨੂੰ। ਜੀ।
13 ਸਾਡੇ ਲੋਕ ਸਭਾ ਦੇ, 7 ਸਾਡੇ ਰਾਜ ਸਭਾ ਦੇ, 20 ਹੋ ਗਏ।
ਹੂੰ ਹੂੰ ਤੇ ਇੱਕ
ਇੱਕ ਕਿਸਮਤ ਨਾਲ ਤੁਹਾਨੂੰ ਬੋਨਸ ਮਿਲ ਗਿਆ, ਨੋਮੀਨੇਟਡ ਹੋ ਗਏ।
ਸਤਨਾਮ ਸਿੰਘ ਸੰਧੂ ਨੇ ਮਿਲ ਗਏ, ਹਾਂ,
ਤੇ ਮਨੀਸ਼ ਤਿਵਾੜੀ ਜਿਹੜੇ ਚੰਡੀਗੜ੍ਹ ਦੇ ਨੇ, ਇਹ ਵਿੱਚ ਆ ਗਏ।
ਉਹ ਵੀ ਵਿੱਚੇ ਸਮਝ।
ਹੁਣ 22 ਐਮਪੀ ਨੇ।
ਵੈਸੇ ਕਈ ਵਾਰੀ ਉਹਨਾਂ ਨੂੰ ਪੰਜਾਬ ਤੋਂ ਹਟ ਕੇ ਗੱਲ ਕਰਨੀ ਪੈਂਦੀ, ਕਿਉਂਕਿ ਜਦੋਂ ਪੰਜਾਬੀ ਡਿਊਟੀ 'ਚ ਸੰਸਦ ਮੈਂਬਰ ਬਣਦਾ ਨਾ, ਫਿਰ ਕਹਿੰਦਾ ਪੰਜਾਬ ਦਾ ਕੀ ਰਾਈਟ ਹੈ ਚੰਡੀਗੜ੍ਹ 'ਚ, ਚਲੋ ਉਹਨਾਂ ਨੂੰ ਬਾਹਰ ਹੀ ਕਰ ਦਿਓ।
ਚਲੋ ਕੋਈ ਗੱਲ ਨਹੀਂ, ਸਭ ਕੁਝ ਲੈ ਲਿਆ ਅਸੀਂ। ਲੱਖ ਰੁਪਏ ਦੀ ਗੱਲ ਜਿਹੜੀ ਏ ਅੰਤਰਰਾਸ਼ਟਰੀ ਉਡਾਨ ਦੀ ਗੱਲ ਹੋਈ ਏ, ਕਿੰਨੇ ਇੱਥੇ ਜਹਾਜ਼ ਉਤਰਦੇ ਨੇ, ਰੈਵਨਿਊ, ਟ੍ਰੈਫਿਕ, ਕਦੇ ਡਾਟਾ ਕਿਸੇ ਨੇ ਪੁੱਛਣ ਦੀ ਗੱਲ ਕੀਤੀ?
ਹੂੰ ਹੂੰ
ਅੰਮ੍ਰਿਤਸਰ ਬਣਾਇਆ ਗਿਆ, ਦਾਦ ਦਿੰਦੇ ਆ ਸਵਰਗੀ ਨੇ ਹੁਣ ਡਾਕਟਰ ਮਨੋਹਰ ਸਿੰਘ ਗਿੱਲ, ਉਹ ਜਿੱਦਾਂ ਤੁਸੀਂ ਕਹਿੰਦੇ ਨਾ ਹਾਈ ਕੋਰਟ ਦਾ ਦਖਲ, ਉਹਨਾਂ ਬਤੌਰ CEC ਦਖਲ ਦੇ ਕੇ ਤੇ ਅੰਮ੍ਰਿਤਸਰ ਦੀ ਫਲਾਈਟ ਇੰਟਰਨੈਸ਼ਨਲ ਚਲਾਈ।
ਵਾਹ, ਅੱਛਾ ਜੀ।
ਹੁਣ ਸਾਡੇ 22 MP ਨੇ, ਕੋਈ ਮੇਚ ਬੰਨਾ ਹੋਰ ਕੁਛ ਨਾ ਕਰੋ, ਸ਼ਾਮ ਨੂੰ ਜਾ ਕੇ ਜਿੰਨੀਆਂ ਪ੍ਰਾਈਵੇਟ ਬੱਸਾਂ ਜਾ ਰਹੀਆਂ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਦਿੱਲੀ ਏਅਰਪੋਰਟ ਤੱਕ, ਰੇਲਵੇ ਸਟੇਸ਼ਨ ਤੋਂ, ਉਹ ਸ਼ਤਾਬਦੀ ਨਹੀਂ ਚੱਲਣ ਦਿੱਤੀ ਉਹਨਾਂ ਨੇ, ਵਾਇਬਲ ਨਹੀਂ ਹੋਣ ਦਿੱਤੀ, ਰਾਜਧਾਨੀ ਨਹੀਂ ਹੋਈ ਕਿਉਂਕਿ ਪ੍ਰਾਈਵੇਟ ਬੱਸਾਂ ਦਾ ਕਾਰੋਬਾਰ ਸੀਗਾ।
ਹੂੰ
ਹੁਣ ਤੁਸੀਂ ਵੇਖ ਲਓ ਇੰਨੇ ਮਾੜੇ ਹਾਲਾਤ ਨੇ, ਹਰ ਕੋਈ ਹੋਟਲ 'ਚ ਠਹਿਰ ਨਹੀਂ ਸਕਦਾ ਜਾ ਕੇ, ਲੋਕ ਲੰਮੇ ਪਏ ਨੇ ਬਾਹਰ ਟਰਮੀਨਲ 3 ਦੇ ਉੱਤੇ ਜਿਹੜੀਆਂ ਅੰਤਰਰਾਸ਼ਟਰੀ ਉਡਾਨਾਂ ਨੇ। ਪਹਿਲਾਂ ਟੈਕਸੀ ਖਰਚ ਕੇ ਉੱਥੇ ਜਾਣਗੇ, ਨਾਲ ਦੋ ਬੰਦੇ ਚੜ੍ਹਾਉਣ ਜਾਣਗੇ, ਉਹਦੀ ਵਾਪਸੀ ਹੋਏਗੀ। ਅੰਮ੍ਰਿਤਸਰੋਂ ਕਿਉਂ ਨਹੀਂ ਚੱਲਦੀ, ਚੰਡੀਗੜ੍ਹੋਂ ਕਿਉਂ ਨਹੀਂ ਚੱਲਦੀ? ਜੇ ਤੁਸੀਂ ਦੂਸਰੇ ਸੂਬੇ ਵੇਖੋ ਨਾ, ਜਾਂ ਤਾਂ ਖਰੇ ਅੱਖਾਂ ਬੰਦ ਕਰ ਲੈਂਦੇ ਸਾਡੇ ਬੰਦੇ, ਜਾਂ ਸ਼ੰਭੂ ਬੈਰੀਅਰ ਟੱਪ ਕੇ ਦੁਨੀਆ ਹੀ ਉਹਨਾਂ ਲਈ ਵੱਖਰੀ ਹੋ ਜਾਂਦੀ ਹੈ ਕਿ ਪੰਜਾਬ ਚੋਂ ਨਿਕਲੇ ਹੋ, ਕੁਝ ਹੋਰ ਸੋਚ ਲਵੋ।
ਇੱਕ DO.
ਤੁਸੀਂ ਚੀਮਾ ਸਾਹਿਬ ਦੇਖੋ, ਸ਼ਾਇਦ ਸਾਡਾ ਮੈਸੇਜ ਕਿਤੇ ਸੁਣ ਲੈਣ, ਘੱਟੋ ਘੱਟ 22 ਜਿਹੜੇ ਸੰਸਦ ਮੈਂਬਰ ਨੇ ਪੰਜਾਬ ਦੇ, ਕਿਤੇ ਪੰਜਾਬ ਦੇ ਮੁੱਦਿਆਂ ਲਈ, ਉਹ ਇੰਟਰਨੈਸ਼ਨਲ ਏਅਰਪੋਰਟ ਦਾ ਮੁੱਦਾ ਹੋ ਸਕਦਾ, ਪਾਣੀ ਦਾ ਮੁੱਦਾ ਹੋ ਸਕਦਾ, RDF ਦਾ ਮੁੱਦਾ ਹੋ ਸਕਦਾ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕਣ ਦਾ ਮੁੱਦਾ ਹੋ ਸਕਦਾ, ਕਿਤੇ ਚੰਡੀਗੜ੍ਹ, ਦਿੱਲੀ ਜੰਤਰ ਮੰਤਰ ਤੇ ਧਰਨਾ ਮਾਰ ਕੇ ਬੈਠੇ ਹੋਣ 22 ਬੰਦੇ, ਔਰ ਪੰਜਾਬ ਦੇ ਲੋਕ ਕਿੰਨੇ ਖੁਸ਼ੀ ਮਨਾਉਣਗੇ, ਪੰਜਾਬ ਦੇ ਲੋਕ ਉਹਨਾਂ ਦੇ ਕਰਜ਼ਾਈ ਹੋ ਜਾਣਗੇ। ਪਰ ਇਹ ਸੋਚ ਕਿਉਂ ਨਹੀਂ ਆਉਂਦੀ?
ਦੇਖੋ, ਮੈਂ ਇੱਕ ਮੈਂਬਰ ਪਾਰਲੀਮੈਂਟ ਦੀ ਗੱਲ ਕਰਦਾ, ਨੇਰੀ ਲਿਆ ਸਕਦਾ ਜੇ ਉਹ ਮਨ ਬਣਾ ਕੇ ਧਈਆ ਕਰਕੇ ਚੱਲ ਪਵੇ।
ਜੀ।
ਅਸੀਂ ਤੇ 22 ਆ, ਧਰਨਾ ਲਾਉਣ ਦੀ ਕਿਉਂ ਲੋੜ ਪੈ ਜਾਵੇ? ਉਸੇ ਰਾਹ ਜੋ ਪ੍ਰਧਾਨ ਮੰਤਰੀ ਨੇ ਲੰਘਣਾ ਪਾਰਲੀਮੈਂਟ ਦੇ ਕੋਰੀਡੋਰ ਦੇ ਅੰਦਰ ਉਸੇ ਥਾਂ ਹੀ ਬਹਿੰਦਾ। ਜੇ 22 ਮੈਂਬਰ ਪਾਰਲੀਮੈਂਟ ਕਹਿੰਦੇ ਅਸੀਂ ਮਿਲਣਾ ਚਾਹੁੰਦੇ, ਪ੍ਰਧਾਨ ਮੰਤਰੀ ਐਸੀ ਕਰ ਸਕਦੇ ਨੇ ਨਜ਼ਰਸਾਨੀ ਇਹਦੇ ਤੇ, ਕਿਉਂ ਨਹੀਂ ਕਰਨਗੇ? ਉਹ ਊਣਤਾਈ ਇਹੋ ਜਿਹੀ ਕਰ ਸਕਦੇ ਨੇ, ਐਸਾ ਢਿੱਲ ਵਰਤ ਸਕਦੇ ਨੇ ਕਿ 22 ਮੈਂਬਰ ਪਾਰਲੀਮੈਂਟ ਆਏ ਹੋਣ।
ਆਮ ਆਦਮੀ ਪਾਰਟੀ ਦੇ ਬਲਵਿੰਦਰ ਕੰਗ ਇਕੱਲੇ ਹਵਾਬਾਜੀ ਮੰਤਰੀ ਨੂੰ ਮਿਲੇ ਨੇ ਇੰਟਰਨੈਸ਼ਨਲ ਏਅਰਪੋਰਟ ਫਲਾਈਟਾਂ ਲਈ। ਜੇ ਕਿਤੇ 22 ਦੇ 22 ਉਹਨਾਂ ਮੰਤਰੀ ਦੇ ਅੱਗੇ ਖੜੇ ਹੁੰਦੇ, ਕੇਂਦਰੀ ਮੰਤਰੀ ਅੱਗੇ, ਤੇ ਕਿੰਨਾ ਵਧੀਆ ਪ੍ਰਭਾਵ ਜਾਣਾ ਸੀ।